Australia ਦੇ ਐਡੀਲੇਡ ਦੇ ਰੋਇਸਟਨ ਪਾਰਕ ਦੇ ਵਿੱਚ ਉਨੱਤੀ ਮਈ ਨੂੰ ਪੁਲਿਸ ਦੀ ਗ੍ਰਿਫਤਾਰੀ ਦੇ ਦੌਰਾਨ ਗੰਭੀਰ ਜ਼ਖਮੀ ਹੋਏ ਬਿਆਲੀ ਸਾਲਾ ਭਾਰਤੀ ਮੂਲ ਦੇ ਵਿਅਕਤੀ ਗੌਰਵ ਕੁੰਡੀ ਨੇ ਆਖਿਰਕਾਰ ਹਸਪਤਾਲ ਦੇ ਵਿੱਚ ਦਮ ਤੋੜ ਦਿੱਤਾ। ਗੌਰਵ ਕੁੰਡੀ ਦੀ ਮੌਤ ਤੋਂ ਬਾਅਦ ਪੁਲਿਸ ਦੇ ਅਣਮਨੁੱਖੀ ਕਾਰਵਾਈ ਤੇ ਕਈ ਸਵਾਲ ਉੱਠ ਰਹੇ ਨੇ ਤੇ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਹਸਪਤਾਲ ਦੇ ਵਿੱਚ ਜ਼ਿੰਦਗੀ ਅਤੇ ਮੌਤ ਦੀ ਜੰਗ ਲੜਨ ਵਾਲੇ ਨੌਜਵਾਨ ਗੌਰਵ ਕੁੰਡੀ ਜ਼ਿੰਦਗੀ ਦੀ ਜੰਗ ਹਾਰ ਗਏ ਨੇ। ਉਨੱਤੀ ਮਈ ਨੂੰ Payneham Rd ਦੇ Royston Park ਦੇ ਨਜ਼ਦੀਕ ਪੁਲਿਸ ਨੂੰ ਇੱਕ ਪਤੀ ਪਤਨੀ ਦੇ ਵਿਚਕਾਰ ਝਗੜੇ ਦੀ ਸੂਚਨਾ ਮਿਲੀ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ। ਇਹ ਲੜਾਈ ਗੌਰਵ ਕੁੰਡੀ ਅਤੇ ਉਹਨਾਂ ਦੀ ਪਤਨੀ ਅੰਮ੍ਰਿਤਪਾਲ ਕੌਰ ਦੇ ਵਿਚਕਾਰ ਹੋ ਰਹੀ ਸੀ। ਪੁਲਿਸ ਨੇ ਗੌਰਵ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਗੌਰਵ ਨੇ ਗ੍ਰਿਫਤਾਰੀ ਦਾ ਵਿਰੋਧ ਕੀਤਾ। ਇਸ ਦੌਰਾਨ ਪੁਲਿਸ ਨੇ ਗੌਰਵ ਤੇ ਬਲ ਦਾ ਇਸਤੇਮਾਲ ਕਰਦੇ ਹੋਏ ਉਸ ਨੂੰ ਜ਼ਮੀਨ ਤੇ ਮੂੰਹ ਦੇ ਭਾਰ ਸੁੱਟ ਲਿਆ ਅਤੇ ਇਸ ਦੌਰਾਨ ਉਹ ਜ਼ਖਮੀ ਹੋ ਗਿਆ। ਗੌਰਵ ਨੂੰ ਤੁਰੰਤ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਦੋ ਹਫ਼ਤਿਆਂ ਤੱਕ ਜ਼ਿੰਦਗੀ ਅਤੇ ਮੌਤ ਦੇ ਨਾਲ ਜੂਝਣ ਤੋਂ ਬਾਅਦ ਪਰਿਵਾਰ ਨੇ ਉਸ ਦੀ ਲਾਈਫ ਸਪੋਰਟ ਮਸ਼ੀਨ ਬੰਦ ਕਰਨ ਦਾ ਦੁਖਦਾਈ ਫੈਸਲਾ ਲਿਆ। ਗੌਰਵ ਦੀ ਪਤਨੀ ਅੰਮ੍ਰਿਤਪਾਲ ਕੌਰ ਨੇ ਇਲਜ਼ਾਮ ਲਗਾਇਆ ਕਿ ਪੁਲਿਸ ਦੇ ਵੱਲੋਂ ਗ੍ਰਿਫਤਾਰੀ ਦੇ ਦੌਰਾਨ ਗੌਰਵ ਦੀ ਗਰਦਨ ਤੇ ਗੋਡਾ ਰੱਖਣ ਨਾਲ ਉਸ ਦੀ ਸਾਹ ਦੀ ਨਾਲੀ ਰੁਕ ਗਈ, ਜਿਸ ਦੇ ਕਾਰਨ ਉਸ ਨੂੰ ਦਿਮਾਗੀ ਸੱਟ ਲੱਗੀ। ਹਾਲਾਂਕਿ South Australia police commissioner Grant Stevens ਨੇ ਇਸ ਦਾਅਵੇ ਨੂੰ ਰੱਦ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਅਧਿਕਾਰੀਆਂ ਨੇ ਗਰਦਨ ਤੇ ਗੋਡਾ ਰੱਖਿਆ ਹੀ ਨਹੀਂ ਤੇ ਨਾ ਹੀ ਸਿਰ ਨੂੰ ਜ਼ਮੀਨ ਤੇ ਮਾਰਿਆ। ਇਸ ਮਾਮਲੇ ਦੀ ਜਾਂਚ ਮੇਜਰ ਕ੍ਰਾਈਮ ਇਨਵੈਸਟੀਗੇਸ਼ਨ ਬ੍ਰਾਂਚ ਦੇ ਵੱਲੋਂ ਕੀਤੀ ਜਾ ਰਹੀ ਹੈ ਅਤੇ ਡਾਇਰੈਕਟਰ ਆਫ ਪਬਲਿਕ ਪ੍ਰੋਸੀਕਿਊਸ਼ਨ ਅਤੇ ਆਫਿਸ ਆਫ ਪਬਲਿਕ ਇੰਟੈਗ੍ਰਿਟੀ ਦੇ ਵੱਲੋਂ ਵੀ ਨਿਗਰਾਨੀ ਦੇ ਵਿੱਚ ਇਸ ਦੀ ਜਾਂਚ ਜਾਰੀ ਹੈ। ਪੁਲਿਸ ਨੇ ਕਿਹਾ ਹੈ ਕਿ ਗੌਰਵ ਦੀ ਮੌਤ ਦੇ ਕਾਰਨ ਅਤੇ ਹਾਲਾਤਾਂ ਦੀ ਰਿਪੋਰਟ ਵਿਭਾਗ ਮੁਖੀ ਨੂੰ ਸੌਂਪੀ ਜਾਵੇਗੀ। ਇਸ ਤੋਂ ਇਲਾਵਾ ਹਿਰਾਸਤ ਦੌਰਾਨ ਵਰਤੇ ਗਏ ਹਥਿਆਰਾਂ ਦੀ ਵੀ ਜਾਂਚ ਕੀਤੀ ਜਾਵੇਗੀ। ਗੌਰਵ, ਜੋ ਮੋਡਬਰੀ ਨਾਰਥ ਦਾ ਰਹਿਣ ਵਾਲਾ ਸੀ ਅਤੇ ਦੋ ਬੱਚਿਆਂ ਦਾ ਪਿਤਾ ਸੀ, ਉਸ ਦੀ ਮੌਤ ਨੇ ਸਥਾਨਕ ਭਾਈਚਾਰੇ ਦੇ ਵਿੱਚ ਸੋਗ ਦੀ ਲਹਿਰ ਪੈਦਾ ਕਰ ਦਿੱਤੀ ਹੈ। ਇਸ ਘਟਨਾ ਨੇ ਪੁਲਿਸ ਦੀ ਕਾਰਵਾਈ ਅਤੇ ਹਿਰਾਸਤ ਦੇ ਵਿੱਚ ਮੌਤ ਦੇ ਮੁੱਦਿਆਂ ਤੇ ਚਰਚਾ ਨੂੰ ਤੇਜ਼ ਕਰ ਦਿੱਤਾ ਹੈ। ਇਸ ਮਾਮਲੇ ਦੇ ਵਿੱਚ ਅਗਲੀਆਂ ਜਾਂਚ ਰਿਪੋਰਟਾਂ ਦੀ ਉਡੀਕ ਕੀਤੀ ਜਾ ਰਹੀ ਹੈ, ਜੋ ਘਟਨਾ ਦੀ ਪੂਰੀ ਸੱਚਾਈ ਸਾਹਮਣੇ ਲਿਆਉਣਗੇ।